ਇਸ ਤਰ੍ਹਾਂ ਸਾਡਾ ਇਹ ਰੋਸ ਆਇਆ ਜੀ, ਜਿਹੜੇ ਅੰਮ੍ਰਿਤਸਰ ਦੇ ਵਿੱਚ ਆਪਣੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੀ ਮੂਰਤੀ ਨਾਲ ਛੇੜਛਾੜ ਹੋਈ ਆ। ਅਸੀਂ ਇਹ ਚਾਹੁੰਦੇ ਆ, ਜਿਸ ਨੇ ਵੀ ਇਹ ਛੇੜਛਾੜ ਕੀਤੀ ਆ ਜਾਂ ਇਹਦੇ ਮਗਰ ਜਿਹੜੇ ਵੀ ਅਨਸਰ ਹੈਗੇ ਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਔਰ ਇਹਨਾਂ ਨੂੰ ਬਖਸ਼ਿਆ ਵੀ ਨਾ ਜਾਵੇ, ਕਿਉਂਕਿ ਇਹਨਾਂ ਨੇ ਬਹੁਤ ਜ਼ਿਆਦਾ ਮਤਲਬ 26 ਜਨਵਰੀ ਵਾਲੇ ਦਿਨ ਹੀ ਕਿਉਂ ਸ਼ਰਾਰਤ ਕੀਤੀ ਹੈ। ਇਹ ਜਿਹੜੀਆਂ ਏਜੰਸੀਆਂ ਹੋਰ ਹੈਗੀਆਂ, ਇਹ ਏਜੰਸੀਆਂ ਜਿਹੜੀਆਂ ਇਹਨਾਂ ਦੇ ਮਗਰ ਆ, ਜਿਨ੍ਹਾਂ ਦਾ ਹੱਥ ਉਸ ਬੰਦੇ ਦੇ ਮਗਰ, ਆਕਾਸ਼ਦੀਪ ਸਿੰਘ ਦੇ ਮਗਰ, ਇਹ ਇਹਨਾਂ ਦੇ ਮਗਰ, ਇਹਨਾਂ ਨੂੰ ਸਖਤ ਤੋਂ ਸਖਤ ਇਹਨਾਂ ਤੇ ਕਾਰਵਾਈ ਕੀਤੀ ਜਾਵੇ।
ਤੇ ਅੱਜ ਦਾ ਕੀ ਪ੍ਰੋਗਰਾਮ ਹੈ ਜੀ ਬੰਦ?
ਅੱਜ ਦਾ ਸਾਡਾ ਪ੍ਰੋਗਰਾਮ ਇਹ ਸੀ, ਕਿਉਂਕਿ ਸਾਰੇ ਭਾਰਤ ਦੇ ਵਿੱਚ ਹੀ, ਸਾਡੇ ਪੰਜਾਬ ਦੇ ਵਿੱਚ ਬੰਦ ਦਾ ਸੱਦਾ ਸੀਗਾ, ਕਾਲ ਹੋਈ ਸੀ ਸਾਨੂੰ। ludhiana, ਫਗਵਾੜਾ, ਅੰਮ੍ਰਿਤਸਰ, ਜਲੰਧਰ, ਮੋਗਾ, ਪੰਜਾਬ ਬੰਦ ਦਾ ਸੱਦਾ ਸੀਗਾ ਜੀ ਅੱਜ ਦਾ।
ਕਿੰਨੇ ਤੋਂ ਕਿੰਨੇ ਵਜੇ ਤੱਕ ਬੰਦ ਰਹੇਗਾ?
ਇਹ ਪੂਰੇ ਦਿਨ ਦਾ ਐਲਾਨ ਹੈ ਜੀ ਸਾਡਾ।
ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ, ਬਾਬਾ ਸਾਹਿਬ ਦੀ ਮੂਰਤੀ ਖੰਡਿਤ ਹੋਈ ਹੈ ਜੀ।
ਰੋਸ ਪ੍ਰਦਰਸ਼ਨੀ ਦਾ ਕਾਰਨ ਇੱਕੋ ਇੱਕ ਹੈ ਕਿ 26 ਜਨਵਰੀ ਨੂੰ ਸਾਰੇ ਭਾਰਤ ਵਾਸੀ ਇਸ 26 ਜਨਵਰੀ ਦਾ ਆਨੰਦ ਮਾਣ ਰਹੇ ਸੀ, ਉਹਦੀਆਂ ਖੁਸ਼ੀਆਂ ਮਾਣ ਰਹੇ ਸੀ ਅਤੇ ਦੂਸਰੇ ਪਾਸੇ ਇੱਕ ਦੁਖਦਾਈ ਘਟਨਾ ਆਈ ਜੋ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਬਾਬਾ ਸਾਹਿਬ ਦੇ ਬੁੱਤ ਨਾਲ ਤੋੜ ਭੰਨ ਕੀਤੀ ਗਈ। ਉਹ ਬਹੁਤ ਹੀ ਦੁਖਦਾਈ ਗੱਲ ਹੈ। ਇਕੱਲੇ ਐਸਸੀ ਸਮਾਜ ਨਾਲ ਨਹੀਂ ਇਹ ਧੱਕਾ ਹੋਇਆ। ਮੈਂ ਸਮਝਦਾ ਜਿੰਨੇ ਵੀ ਸਮਾਜ ਦੇ ਵਿੱਚ ਪੂਰੇ ਭਾਰਤ ਦੇ ਲੋਕ ਜਿਹੜੇ ਵੀ ਇਸ ਸੰਵਿਧਾਨ ਨੂੰ ਮੰਨਣ ਵਾਲੇ ਆ, ਉਹਨਾਂ ਦੇ ਦਿਲਾਂ ਨੂੰ ਠੇਸ ਪਹੁੰਚੀ ਹੈ। ਸੋ ਅੱਜ ਇਸ ਦੁਖਦਾਈ ਘਟਨਾ ਦੇ ਵਿੱਚ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹਦੀ ਉੱਚ ਪੱਧਰੀ ਜਾਂਚ ਕਰਵਾ ਕੇ, ਇਹ ਇਕੱਲੇ ਬੰਦੇ ਦਾ ਕੰਮ ਨਹੀਂ, ਇਹਦੇ ਪਿੱਛੇ ਕੋਈ ਸਾਜ਼ਿਸ਼ ਹੈ। ਸੋ ਇਹ ਸਾਜ਼ਿਸ਼ ਨੂੰ ਨੰਗਿਆਂ ਕਰਨ ਵਾਸਤੇ ਇਹਦੀ ਜਾਂਚ ਰਾਹੀਂ ਉਹ ਆਦਮੀ ਸਾਹਮਣੇ ਲਿਆਂਦੇ ਜਾਣ ਤਾਂ ਕਿ ਉਹਨਾਂ ਨੂੰ ਵੱਡੀਆਂ ਸਜ਼ਾ ਦਵਾਈਆਂ ਜਾ ਸਕਣ। ਧੰਨਵਾਦ।
ਦਿੱਤਾ ਜਾਵੇ। ਸ਼ਹਿਰ ਵਾਸੀ ਨੂੰ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ, ਕਾਰੋਬਾਰ ਬੰਦੇ ਨੂੰ, ਕਿ ਸਾਡਾ ਸਾਥ ਦੇ ਕੇ ਬਾਬਾ ਸਾਹਿਬ ਮੁਹਿੰਮ ਨੂੰ ਅਸੀਂ ਸਪੋਰਟ ਕਰੀਏ।
ਤੇ ਕਿੰਨੇ ਤੋਂ ਕਿੰਨੇ ਤੱਕ ਹੈ ਬੰਦ?
ਇਹ ਜੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ ਬੰਦ ਹੈ। ਅਸੀਂ ਚਾਹੁੰਦੇ ਕਿ ਸਾਰੇ ਹੀ ਭਰਾ ਸਾਡੇ ਦੁਕਾਨ ਵੀ ਸਾਡੇ ਸ਼ਹਿਰ ਵਾਸੀ ਹੈ, ਅਸੀਂ ਉਹਨਾਂ ਨਾਲ ਰਹਿਣਾ, ਉਹਨਾਂ ਸਾਡੇ ਨਾਲ ਰਹਿਣਾ, ਉਹ ਵੱਧ ਤੋਂ ਵੱਧ ਚੜ੍ਹ ਕੇ ਇਹਨੂੰ ਬੰਦ ਦਾ ਸਮਰਥਨ ਦਿੱਤਾ ਜਾਵੇ ਤੇ ਸਾਡਾ ਸਾਥ ਦਿੱਤਾ ਜਾਵੇ।
ਅੱਜ ਦੇ ਜਿਹੜਾ ਰੋਸ ਮਾਰਚ ਨੂੰ ਲੈ ਕੇ।
ਬੜੀ ਮੰਦਭਾਗੀ ਘਟਨਾ ਜਿਹੜੀ 26 ਜਨਵਰੀ ਨੂੰ ਹੋਈ ਹੈ, ਜਿਹਤੇ ਸਾਡੇ ਮਸੀਹਾ ਡਾਕਟਰ ਅੰਬੇਡਕਰ ਜੀ ਦੇ ਬੁੱਤ 'ਤੇ ਜਿਹੜਾ ਹੈਗਾ ਪ੍ਰਹਾਰ ਕੀਤੇ ਗਏ ਨੇ, ਉਹ ਸਾਡੀ ਆਤਮਾ 'ਤੇ ਪ੍ਰਹਾਰ ਹੋਏ ਨੇ।
ਠੀਕ ਹੈ, ਸਰਕਾਰ ਨੇ ਉਸ ਨੂੰ ਅਰੈਸਟ ਵੀ ਕਰ ਲਿਆ, ਉਸ ਸਮੇਂ ਪ੍ਰਸ਼ਾਸਨ ਨੇ ਉਹਦਾ ਪੁਲਿਸ ਰਿਮਾਂਡ ਵੀ ਲੈ ਲਿਆ ਹੈਗਾ, ਲੇਕਿਨ ਰੋਸ਼ ਵਜੋਂ ਜਿਹੜਾ ਸਾਡਾ ਭਾਈਚਾਰਾ ਹੈਗਾ ਉਹਨਾਂ ਵੱਲੋਂ ਬੰਦ ਦੀ ਕਾਲ ਕੀਤੀ ਗਈ ਹੈ, ਜਿਹਦਾ ਭਰਵਾਂ ਹੁੰਗਾਰਾ ਸ਼ਹਿਰ ਨੇ ਵੀ ਦਿੱਤਾ ਹੈਗਾ। ਅਸੀਂ ਧੰਨਵਾਦੀ ਹਾਂ ਉਹਨਾਂ ਦੇ ਕਿ ਡਾਕਟਰ ਸਾਹਿਬ ਇਕੱਲੇ ਸਾਡੇ ਹੀ ਨਹੀਂ, ਦਲਿਤਾਂ ਦੇ ਹੀ ਨਹੀਂ, ਉਹਨਾਂ ਨੇ ਨਾਰੀ ਸ਼ਕਤੀ ਨੂੰ ਇੰਨਾ ਕੁ ਅੱਗੇ ਲੈ ਕੇ ਗਏ ਸੀਗੇ, ਜਿਨ੍ਹਾਂ ਨੂੰ ਕੱਪੜੇ ਪਾਉਣ ਦਾ ਅਧਿਕਾਰ ਨਹੀਂ ਸੀ, ਜਿਨ੍ਹਾਂ ਨੂੰ ਪੜ੍ਹਨ ਦਾ ਅਧਿਕਾਰ ਨਹੀਂ ਸੀ। ਅੱਜ ਦੇਖਿਆ ਜਾਏ ਤਾਂ ਸਮਾਜ ਦੇ ਵਿੱਚ ਲੜਕੀਆਂ ਜਿਹੜੀਆਂ ਪੜ੍ਹ ਲਿਖ ਕੇ ਵੱਡੇ ਵੱਡੇ ਅਹੁਦਿਆਂ ਤੇ ਹੈਗੀਆਂ ਨੇ, ਇਹ ਸੰਵਿਧਾਨ ਦੀ ਬਦੌਲਤ ਹੈ।
ਕਿਸ ਤਰ੍ਹਾਂ ਦੀ ਹੁਣ ਮੰਗ ਕਰਦੇ ਜਿਵੇਂ ਗ੍ਰਿਫਤਾਰ ਕਰ ਲਿਆ ਜੀ ਉਹਨੂੰ?
ਤੁਸੀਂ ਦੇਖਿਆ ਹੀ ਹੋਣਾ ਨਾ।
ਗ੍ਰਿਫਤਾਰ ਤਾਂ ਕਰ ਲਿਆ ਗਿਆ, ਲੇਕਿਨ ਉਹਦੇ ਮਗਰ ਕਿਹੜੀਆਂ ਤਾਕਤਾਂ ਜਿਹਨੇ ਉਹਨਾਂ ਨੂੰ ਸ਼ਹਿ ਦੇ ਕੇ ਇੱਥੋਂ ਤੱਕ ਲੈ ਕੇ ਆਏ ਆ। ਸਾਡੀ ਡਿਮਾਂਡ ਤਾਂ ਇਹੀ ਹੈ ਵੀ ਨਿਰਪੱਖ ਜਾਂਚ ਕਰਕੇ ਉਹਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਉਹਨਾਂ ਤਾਕਤਾਂ ਵਿਰੁੱਧ ਵੀ ਪਤਾ ਲੱਗੇ ਵੀ ਕਿਹਨਾਂ ਨੇ ਉਹਨੂੰ ਇਸ ਕੰਮ ਕਰਨ ਵਾਸਤੇ ਉਕਸਾਇਆ।
ਨਹੀਂ, ਇਸ ਦੇਖਿਆ ਹੀ ਹੋਣਾ ਗੁਰਦੁਆਰਿਆਂ ਦੇ ਵਿੱਚ, ਮੰਦਿਰਾਂ ਦੇ ਵਿੱਚ, ਹੋਰ ਵੀ ਕਈ ਇਸ ਤਰ੍ਹਾਂ ਦੇ ਧਰਮਾਂ ਦੇ ਵਿੱਚ ਖਿਲਵਾੜ ਕੀਤਾ ਜਾ ਰਿਹਾ।
ਇਹੀ ਤਾਂ ਮੰਦਭਾਗੀ ਘਟਨਾ ਹੈ ਜੀ, ਜਦੋਂ ਪੰਜਾਬ ਦਾ ਮਾਹੌਲ ਸੁਖਾਲਾ ਹੋਣ ਲੱਗਦਾ ਹੈਗਾ, ਕਦੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਕਾਂਡ ਸਾਹਮਣੇ ਆ ਜਾਂਦਾ ਹੈਗਾ, ਕਦੇ ਹੁਣ ਤੁਹਾਡੇ ਸਾਹਮਣੇ ਡਾਕਟਰ ਸਾਹਿਬ ਦੀ ਜਿਹੜੀ ਪ੍ਰਤਿਮਾ ਉਹਨੂੰ ਖੰਡਿਤ ਕਰਨ ਦਾ ਜਿਹੜਾ ਹੈਗਾ ਉਹ ਕੀਤਾ ਗਿਆ ਹੈਗਾ। ਇਹ ਜਿਹੜੀਆਂ ਘਟਨਾਵਾਂ ਹੋ ਰਹੀਆਂ ਨੇ, ਇਹ ਹੈ ਵੀ ਜਿਹੜਾ ਮਾਹੌਲ ਹੈ ਪੰਜਾਬ ਦਾ ਸੁਖਾਲਾ ਨਾ ਹੋ ਜੇ। ਕੋਈ ਤਾਕਤਾਂ ਨੇ ਜਿਹੜੀਆਂ ਬਾਹਰ ਬੈਠੀਆਂ ਵਿਦੇਸ਼ਾਂ 'ਚ, ਹੋ ਸਕਦਾ ਇਹਨਾਂ ਨੂੰ ਇਹ ਫੰਡਿੰਗ ਕਰਕੇ ਇੱਥੇ ਭੇਜਦੀਆਂ ਨੇ ਤਾਂ ਜੋ ਇੱਥੋਂ ਦਾ ਪੰਜਾਬ ਦਾ ਮਾਹੌਲ ਜਿਹੜਾ ਹੈਗਾ ਡਿਸਟਰਬ ਹੋ ਜਾਵੇ। ਅਸੀਂ ਅੱਗੇ ਵੀ ਜਿਹੜਾ ਹੈਗਾ 84 ਦੇ ਵਿੱਚ ਬੜਾ ਸੰਤਾਪ ਹੋ ਗਿਆ ਹੈਗਾ।